ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ। ਲੋ ਜੀ, ਇੱਕ ਆਪਣੇ ਨਾਲ ਨਵਾਂ ਮੈਂਬਰ ਜੁੜ ਗਿਆ ਜੀ, ਆਸ਼ੂ। ਇਹ ਆਪਣਾ ਡੀਜੇ ਕਿੰਗ ਆ, ਡੀਜੇ ਆਪਰੇਟ ਕਰਦਾ ਹੈ ਆਪਣਾ ਭਾਈ। ਤੁਹਾਨੂੰ ਦੱਸਿਆ ਸੀ ਫੈਮਿਲੀ ਬਹੁਤ ਵੱਡੀ ਆ ਆਪਣੀ, ਹੌਲੀ ਹੌਲੀ ਸਾਰਿਆਂ ਨਾਲ ਮਿਲਾਵਾਂਗੇ। ਹੁਣ ਅਸੀਂ ਚੱਲੇ ਆਂ ਕਮੇਟੀ 'ਚ। ਆਪਣੀ ਦੁਕਾਨ ਦੇ ਬਾਹਰ ਇੱਕ ਪੌਦਾ ਲੱਗਿਆ, ਉਹਨੂੰ ਬੱਕਰੀਆਂ ਜਾਂ ਪਸ਼ੂ ਖਾ ਜਾਂਦੇ ਨੇ। ਉਹਦੀ ਸੇਫਟੀ ਵਾਸਤੇ ਇੱਕ ਟ੍ਰੀ ਗਾਰਡ ਲੈਣ ਚੱਲੇ ਆਂ ਕਮੇਟੀ ਦੇ ਵਿੱਚ। ਬਣੇ ਰਹੋ ਵੀਡੀਓ 'ਚ, ਦਿਖਾਵਾਂਗੇ ਜੀ ਤੁਹਾਨੂੰ। ਲਓ ਜੀ, ਅਸੀਂ ਕਮੇਟੀ ਵਾਲੇ ਰਾਹ ਤੇ ਪਹੁੰਚ ਗਏ। ਇਹ ਰਾਹ ਵੱਜਦਾ ਗਾ ਰਾਮਬਾਗ ਰੋਡ। ਬਸ ਛੇਤੀ ਤੁਹਾਨੂੰ ਕਮੇਟੀ ਦੇ ਅੰਦਰ ਦੀ ਵੀਡੀਓ ਪਾਵਾਂਗੇ। ਬਾਕੀ ਤੁਸੀਂ ਰਾਹ ਦੇਖੋ, ਰੌਣਕ ਮੇਲਾ ਦੇਖੋ ਬਾਜ਼ਾਰ ਦਾ। ਪੂਰਾ ਰਸ਼ ਰਹਿੰਦਾ ਗਾ ਜੀ ਇੱਥੇ, ਰੌਣਕ ਲੱਗੀ ਰਹਿੰਦੀ ਹੈ 365 ਦਿਨ, ਜਦ ਮਰਜ਼ੀ ਆਇਓ, ਪੂਰਾ ਜੀ ਲੱਗਦਾ ਗਾ ਜੀ। ਇਹ ਹੈਗਾ ਜੀ ਰਾਮਬਾਗ ਬਰਨਾਲੇ ਦਾ, ਰਾਮਬਾਗ ਕਹਿੰਦਾ ਰਾਮਬਾਗ ਰੋਡ ਆ ਜੀ, ਨਾਲ ਹੀ ਰਾਮਬਾਗ ਪੈਂਦਾ ਗਾ। ਆ ਦੁਕਾਨਾਂ ਦੇ ਨਾਲ ਨਾਲ ਬੈਕ ਸਾਈਡ ਰਾਮਬਾਗ ਹੀ ਹੈ ਜੀ। ਇੱਥੇ ਗਊਸ਼ਾਲਾ ਆ ਗਈ ਜੀ, ਆ ਚਾਰਾ ਜਿੱਥੇ ਟਰਾਲੀ ਖੜੀ ਹੈ ਜੀ। ਬਣੇ ਰਹੋ ਜੀ ਵੀਡੀਓ 'ਚ। ਲਓ ਜੀ, ਆਪਾਂ ਕਮੇਟੀ 'ਚ ਪਹੁੰਚ ਗਏ। ਜਾ ਕੇ ਪੁੱਛਦੇ ਆਂ ਕਿ ਜੀ ਅਫਸਰ ਨੂੰ ਕੀ ਕਹਿੰਦੇ ਨੇ ਆਪਾਂ ਨੂੰ, ਤੇ ਟ੍ਰੀ ਗਾਰਡ ਦੇਣਗੇ ਕਿ ਨਹੀਂ, ਆ ਗਏ ਕਿ ਨਹੀਂ। ਪਿਛਲੇ ਬੁੱਧਵਾਰ ਆਏ ਸੀ, ਆਪਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਸੀਗਾ। ਅੱਜ ਜਾ ਕੇ ਪੁੱਛਦੇ ਆਂ ਜੀ ਕੀ ਕਹਿੰਦੇ ਆ। ਲਓ ਜੀ, ਅਸੀਂ ਆ ਗਏ ਕਮੇਟੀ ਤੋਂ ਬਾਹਰ। ਜੇਈ ਸਰ ਨਾਲ ਗੱਲ ਹੋਈ ਸੀ, ਉਹ ਕਹਿੰਦੇ ਹਲੇ ਟ੍ਰੀ ਗਾਰਡ ਹੈ ਨਹੀਂ ਗੇ, ਕੋਈ ਇਹ ਮੁੱਖ ਅਫਸਰ ਨਹੀਂ ਇੱਥੇ ਡਿਊਟੀ ਤੇ ਹੈਗੇ ਜਿਨ੍ਹਾਂ ਨੇ ਟੈਂਡਰ ਪਾਸ ਕਰਨਾ ਹੁੰਦਾ। ਆਹ ਦੇਖੋ ਜੀ, ਮਗਰ ਲੱਗਿਆ ਕਮੇਟੀ ਦਾ ਬੋਰਡ ਜੀ, ਬਰਨਾਲਾ ਕਮੇਟੀ ਦਾ। ਸਰਕਾਰੀ ਕੰਮ ਦਾ ਤੁਹਾਨੂੰ ਪਤਾ ਹੀ ਹੈ ਵੀ ਟਾਈਮ ਲੱਗ ਜਾਂਦਾ ਗਾ। ਮੈਨੂੰ ਲੱਗਦਾ ਆਪ ਨੂੰ ਹੀ ਬਣਾਉਣਾ ਪਊਗਾ ਟ੍ਰੀ ਗਾਰਡ। ਜੇ ਟ੍ਰੀ ਗਾਰਡ ਉਹਦੇ ਉੱਤੇ ਲੱਗਿਆ ਹੁੰਦਾ, ਆਪਣਾ ਪੌਦਾ 5-7 ਫੁੱਟ ਦਾ ਹੋਣਾ ਸੀਗਾ, ਜਿਹੜਾ ਹੁਣ ਵਧਿਆ ਹੀ ਨਹੀਂ। ਬੱਕਰੀਆਂ, ਪਸ਼ੂ, ਮੱਝਾਂ ਆ ਜਾਂਦੀਆਂ ਨੇ, ਉਹ ਖਾ ਜਾਂਦੀਆਂ ਨੇ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ, ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਲਾਂਗੇ ਤੁਹਾਨੂੰ ਅਗਲੇ ਵੀਡੀਓ 'ਚ। ਬਾਏ ਬਾਏ, ਸਤਿ ਸ਼੍ਰੀ ਅਕਾਲ।